ਹਜ਼ਾਰਾ ਦੇ ਰਾਜਾ ਸਾਂਸੀ ਵਿਖੇ ਲਾਹੌਰ ਬ੍ਰਾਂਚ ਨਹਿਰ ਦੇ ਵਿੱਚ ਪਿਛਲੇ ਤਿੰਨ ਬੱਚਿਆਂ ਦੀ ਮੌਤ ਹੋਈ ਸੀ ਡੁੱਬਣ ਦੇ ਨਾਲ, ਜਿੱਥੇ ਕਿ ਇਸ ਮਾਮਲੇ ਦੇ ਵਿੱਚ ਅੱਜ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਮ੍ਰਿਤਕ ਬੱਚਿਆਂ ਦੇ ਪਰਿਵਾਰਕ ਮੈਂਬਰਾਂ ਨੂੰ ਮਿਲਣ ਪਹੁੰਚੇ, ਜਿੱਥੇ ਕਿ ਉਹਨਾਂ ਨੇ ਪਰਿਵਾਰਕ ਮੈਂਬਰਾਂ ਦੇ ਨਾਲ ਮਿਲ ਕੇ ਦੁੱਖ ਸਾਂਝਾ ਕੀਤਾ ਤੇ ਉੱਥੇ ਨਾਲ ਹੀ ਪਰਿਵਾਰਕ ਮੈਂਬਰਾਂ ਦੀ ਮਾਲੀ ਸਹਾਇਤਾ ਕਰਨ ਦੀ ਵੀ ਗੱਲ ਕਹੀ ਹੈ। ਸੋ ਤਿੰਨ ਬੱਚਿਆਂ ਦੀ ਡੁੱਬਣ ਦੇ ਨਾਲ ਹੋਈ ਮੌਤ ਦਾ ਮਾਮਲਾ, ਜਿੱਥੇ ਕਿ ਪਿੰਡ ਤੋਲੇ ਨੰਗਲ ਪਹੁੰਚੇ ਨੇ ਮੰਤਰੀ ਕੁਲਦੀਪ ਸਿੰਘ ਧਾਲੀਵਾਲ, ਬੱਚਿਆਂ ਦੇ ਘਰਾਂ ਦੇ ਵਿੱਚ ਪਰਿਵਾਰਕ ਮੈਂਬਰਾਂ ਦੇ ਨਾਲ ਦੁੱਖ ਸਾਂਝਾ ਕੀਤਾ।
ਹਾਂਜੀ ਹਾਂਜੀ ਮੰਤਰੀ ਸਾਹਿਬ।
ਅਸੀਂ ਉਹਦਾ ਜਿਹੜੀ ਪਿਛਲੇ ਦਿਨੀ ਬਹੁਤ ਦੁਖਦਾਈ ਘਟਨਾ ਵਾਪਰੀ, ਇਹ ਤੋਲਾ ਨੰਗਲ ਪਿੰਡ ਹੈ, ਵਿਧਾਨ ਸਭਾ ਹਲਕਾ ਰਾਜਸਥਾਨ ਦਾ। ਇੱਥੇ ਤਿੰਨ ਬੱਚੇ ਜਿਹੜੇ ਗਰੀਬ ਪਰਿਵਾਰਾਂ ਦੇ, ਇੱਥੇ ਇੱਕ ਲਾਗੇ ਮੇਲਾ ਲੱਗਦਾ ਨਹਿਰ ਦੇ ਕੰਢੇ ਤੇ, ਮੇਲਾ ਦੇਖਣ ਲਈ ਗਏ ਤੇ ਰਸਤੇ 'ਚ ਨਹਿਰ 'ਚ ਨਹਾਉਣ ਲੱਗ ਗਏ, ਉਹ ਤਿੰਨੇ ਜਣੇ ਰੁੜ ਗਏ। ਚਾਰ ਬੱਚੇ ਰੁੜੇ ਪਰ ਇੱਕ ਬਚ ਗਿਆ, ਤਿੰਨ ਬੱਚੇ ਜਿਹੜੇ ਉਹ ਰੁੜ ਗਏ, ਉਹ ਬੜੇ ਛੋਟੀ ਛੋਟੀ ਉਮਰ ਦੇ ਸੀਗੇ। ਸੋ ਮੈਂ ਆਇਆ ਸੀਗਾ ਕਿ ਇੱਕ ਅਫਸੋਸ ਕਰਨ ਆਏ ਸੀਗੇ, ਇੱਕ ਮਤਲਬ ਇਹ ਕਿ ਇਹਨਾਂ ਪਰਿਵਾਰਾਂ ਦੀ ਕੋਈ ਵਿੱਤੀ ਮਦਦ ਜਿਹੜੀ ਹੈ ਸਰਕਾਰ ਵੱਲੋਂ ਉਹ ਕੀਤੀ ਜਾਵੇ। ਉਹ ਮੈਂ ਉਹਨਾਂ ਨੂੰ ਕਿਹਾ ਕਿ ਅਸੀਂ ਉਹਦੀ ਮਦਦ ਜਿਹੜੀ ਹੈ ਉਹ ਉਹਨਾਂ ਪਰਿਵਾਰਾਂ ਨੂੰ ਕਰਾਂਗੇ।